ਧੰਨ ਧੰਨ ਸ੍ਰੀ ਗੁਰੂ ਰਾਮਦਾਸ ਬਾਬਾ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ। ਆਪਾਂ ਅੱਜ ਸਾਗ ਬਣਾਉਣ ਲੱਗੇ ਆਂ ਜੀ। ਹਾਂਜੀ, ਆਪਾਂ ਬੇਲ ਦਾ ਸਾਗ ਹੁਣ ਡੋਂਗਦੇ ਆਂ। ਸਾਨੂੰ ਬੇਲ ਦਾ ਸਾਗ ਵੀ ਮਿਲ ਗਿਆ ਜੀ।
ਕਿਸੇ ਖੇਤ ਲੱਗਾ ਹੋਇਆ ਸੀ।
ਹਾਂਜੀ, ਹੁਣ ਆਪਾਂ ਸਾਗ ਬੇਲ ਦਾ ਡੁੰਗੀ ਜਾਂਦੇ ਆ। ਹੈ ਬਹੁਤ ਸੋਹਣਾ ਗੰਦਲਾਂ ਵਾਲਾ ਸਾਗ ਬੇਲ ਦਾ, ਲਵਾ ਲਵਾ। ਹਾਂਜੀ, ਹੁਣ ਆਪਾਂ ਬੇਲ ਦਾ ਸਾਗ ਡੁੰਗ ਦਿੱਤਾ। ਹੁਣ ਜੀ ਆਪਾਂ ਬਾਥੂ ਡੁੰਗਦੇ ਆਂ। ਹਾਂਜੀ, ਵੇਖੋ ਜੀ, ਬਾਥੂ ਬਹੁਤ ਸੋਹਣਾ ਲਵਾ ਲਵਾ, ਕੱਚਾ ਕੱਚਾ। ਹਾਂਜੀ, ਹੁਣ ਆਪਾਂ ਬਾਥੂ ਨੂੰ ਡੁੰਗਦੇ ਆਂ। ਬਾਥੂ ਤਾਂ ਜੀ ਗੈਸ ਤੇਜ਼ਾਬ ਤੋਂ ਬਹੁਤ ਚੰਗਾ ਹੈਗਾ। ਤੇਜ਼ਾਬ ਜਦੋਂ ਬਣ ਜਾਂਦਾ, ਕਈ ਤਾਂ ਹੁਣ ਇਹਦਾ ਪਾਣੀ ਕੱਢ ਕੇ ਵੀ ਪੀਂਦੇ ਆ, ਕਈ ਜਿਵੇਂ ਉਬਾਲ ਕੇ ਠੰਡਾ ਕਰਕੇ ਪਾਣੀ ਉਹ ਪੀਂਦੇ ਆ, ਕਈ ਊਂ ਕੁੰਡੇ 'ਚ ਰਗੜ ਕੇ ਚਾਹੇ ਮਿਕਸੀ 'ਚ ਬਣਾ ਲੈਂਦੇ ਆ ਜੂਸ, ਤੇ ਨਿਰਨੇ ਪੇਟ ਥੋੜ੍ਹਾ ਜਿਹਾ ਪੀਣਾ ਪੀ ਲੈਂਦੇ ਆ। ਖਾਸ ਕਰਕੇ ਅਸੀਂ ਤਾਂ ਪੀਤਾ ਨਹੀਂ ਹੈਗਾ, ਉਹ ਕਈ ਵੇਖੇ ਆ ਪੀਂਦੇ, ਕਹਿੰਦੇ ਤੇਜ਼ਾਬ ਤੋਂ ਬਹੁਤ ਚੰਗਾ ਹੈਗਾ, ਠੰਡਾ ਹੁੰਦਾ। ਹਾਂਜੀ, ਹੁਣ ਆਪਾਂ ਭੱਖੜਾ ਜੀ, ਆ ਵੇਖੋ ਲਵਾ ਲਵਾ ਭੱਖੜਾ ਬਹੁਤ ਸੋਹਣਾ ਕੱਚਾ ਕੱਚਾ। ਹੁਣ ਜੀ ਆਪਾਂ ਭੱਖੜਾ ਸਵਾਰ ਕੇ ਪਾਵਾਂਗੇ ਜੀ ਵਿੱਚ। ਉਹ ਤਾਂ ਕੱਚਾ ਕੱਚਾ ਹੀ ਤੋੜ ਕੇ ਲਿਆਂਦਾ ਅੱਜ ਤਾਂ, ਬਸ ਵੈਸੇ ਹੀ ਸਵਾਰਨਾ ਵੀ ਕੁਛ ਵਿੱਚ ਹੋਵੇ ਨਾ। ਹਾਂਜੀ, ਵੇਖੋ ਭੱਖੜਾ ਬਹੁਤ ਹੀ ਸੋਹਣਾ ਗਾ। ਭੱਖੜਾ ਥੋੜ੍ਹਾ ਜਿਹਾ ਜੀ ਗਰਮ ਹੁੰਦਾ।
ਹਾਂਜੀ, ਹੁਣ ਆਪਾਂ ਇਹ ਤਾਂਦਲਾ ਵੇਖੋ, ਤਾਂਦਲਾ ਵੀ ਬਹੁਤ ਸੋਹਣਾ ਗਾ, ਕੱਚਾ ਕੱਚਾ ਗੰਦਲਾਂ ਵਾਲਾ। ਫਿਰ ਵੀ ਆਪਾਂ ਗੰਦਲਾਂ ਬਾਹਲੀਆਂ ਪਾਉਂਦੇ ਨਹੀਂ, ਡੁੰਗ ਕੇ ਪਾਵਾਂਗੇ। ਹਾਂਜੀ, ਆਪਾਂ ਹੁਣ ਤਾਂਦਲਾ ਦਿੱਤਾ ਡੁੰਗ। ਵੇਖੋ, ਤਾਂਦਲਾ ਬਹੁਤ ਸੋਹਣਾ। ਹਾਂਜੀ, ਤਾਂਦਲਾ ਦਿੱਤਾ ਡੁੰਗ। ਹਾਂਜੀ, ਆਪਾਂ ਭੱਖੜਾ, ਤਾਂਦਲਾ, ਵੇਲ ਦਾ ਸਾਗ, ਬਾਥੂ, ਇਹਦਾ ਆਪਾਂ ਬਣਾਉਣ ਚੱਲੇ ਹਾਂ ਹੁਣ ਸਾਗ। ਹੁਣ ਜੀ ਆਪਾਂ ਕੱਟਦੇ ਹਾਂ। ਹਾਂਜੀ, ਆਪਾਂ ਦਾਤ ਤੇ ਹੀ ਕੱਟਾਂਗੇ ਜੀ। ਵੈਸੇ ਆਪਾਂ ਮਸ਼ੀਨ ਤੇ ਸਾਗ ਕੁਤਰ ਲੈਂਦੇ ਹਾਂ ਉਦੋਂ ਸਿਆਲਾਂ 'ਚ, ਇਹ ਥੋੜ੍ਹਾ ਸੀਗਾ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿਹਨੇ ਕਿਹਨੇ ਸਾਗ ਕੱਟਿਆ ਦਾਤ ਤੇ। ਅਸੀਂ ਤਾਂ ਕੱਟਦੇ ਰਹੇ ਹਾਂ।
ਹੁਣ ਜੀ ਅਸੀਂ ਕੱਟ ਰਹੇ ਹਾਂ ਤਾਂਦਲਾ।
ਇਹ ਵੇਲ ਦਾ ਸਾਗ ਕੱਟੀ ਜਾਂਦੇ ਆ।
ਉਸ ਵਿੱਚ ਵੇਲ ਦਾ ਸਾਗ, ਮੈਂ ਕਿਤੇ ਦਾ ਵੇਲ ਦਾ ਸਾਗ ਕੱਟਦੇ ਪਏ ਹਾਂ।
ਹਾਂਜੀ, ਆਪਣਾ ਹੁਣ ਵੇਲ ਦਾ ਸਾਗ ਕੱਟਿਆ ਗਿਆ ਜੀ। ਹੁਣ ਆਪਾਂ ਕੱਟਾਂਗੇ ਬਾਥੂ। ਪਹਿਲਾਂ ਆਪਾਂ ਇਹਨੂੰ ਬਾਲਟੀ 'ਚ ਪਾ ਦੇਵਾਂਗੇ। ਉਹ ਤਾਂ ਜੀ ਮਸ਼ੀਨ ਤੇ ਵੀ ਕੱਟਿਆ ਜਾਣਾ ਸੀ ਇਹ, ਫਿਰ ਗੰਦਲਾਂ ਨਹੀਂ ਨਾ, ਥੋੜਾ ਜਿਹਾ ਛੋਟਾ ਫਿਰ ਕੱਟਣਾ, ਰੁੱਗ ਲਾਉਣਾ, ਥੋੜਾ ਜਿਹਾ ਫਰਕ ਪੈ ਜਾਂਦਾ ਇਹਦਾ, ਖੜਦਾ ਵਾਧਾ। ਸਾਗ ਦੀਆਂ ਗੰਦਲਾਂ ਪੂਰੀਆਂ ਬਣੀਆਂ ਹੁੰਦੀਆਂ ਤੇ ਆਪਾਂ ਫਿਰ ਦਾਤ ਹੀ ਚਲਾ ਲਿਆ ਤੇ ਦਾਤ ਤੇ ਆਪਾਂ ਵਧੀਆ ਕੱਟ ਲਈਦਾ ਸਾਗ।
ਬਾਕੀ ਉਹ ਵੀ ਪੁਰਾਣੀ ਚੀਜ਼ ਰਿਪਰੈਜ਼ੈਂਟ ਕੀਤੀ ਹੈ।
ਹਾਂ, ਨਹੀਂ, ਵੈਸੇ ਵੀ ਆਪਾਂ ਕੱਟ ਲਈਦਾ।
ਵੀ ਇਹ ਪੁਰਾਣੀ ਚੀਜ਼ ਆ ਦਾਤ।
ਆਏ ਜਿਹਨੂੰ ਨਹੀਂ ਵੀ ਕੱਟਣਾ ਆਉਂਦਾ ਹੁੰਦਾ, ਉਹਨੂੰ ਡਰ ਹੁੰਦਾ ਵੀ ਮੇਰੇ ਹੱਥ ਤੇ ਨਾ ਵੱਜੇ।
ਪਹਿਲਾਂ ਦਾਤ ਤੇ ਹੀ ਕੱਟਦੇ ਸੀ।
ਹਾਂ, ਕਈ ਹੁਣ ਆਹ ਬੁੜੀਆਂ ਕੱਟਦੀਆਂ ਹੀ ਨਹੀਂ ਗੀਆਂ ਮਸ਼ੀਨ ਤੇ, ਕਹਿੰਦੀਆਂ ਪਾਣੀ ਜੇ ਨਿਕਲ ਜਾਂਦਾ ਸਵਾਦ ਹੀ ਨਹੀਂ ਬਣਦਾ। ਦਾਤ ਤੇ ਕੱਟਿਆ ਸਵਾਦ ਵੀ ਬਹੁਤ ਬਣਦਾ, ਫਰਕ ਪੈਂਦਾ ਪੂਰਾ ਹੀ। ਹਾਂਜੀ, ਬਾਥੂ ਵੇਖੋ ਬਹੁਤ ਸੋਹਣਾ ਗਾ, ਲਵਾ ਲਵਾ। ਇਹ ਥੋੜਾ ਜਿਹਾ ਛੋਟਾ ਗਾ, ਫਿਰ ਵਿਚਾਲਿਓਂ ਕੱਟ ਕੇ ਚੀਰਨੀ ਬਣਾ ਲਈਦੀ ਆ। ਹਾਂਜੀ, ਹੁਣ ਆਪਾਂ ਬਾਥੂ ਦਿੱਤਾ ਕੱਟ ਜੀ, ਬਸ ਆਹੀ ਚੀਰਨੀ ਆ।
ਹਾਂਜੀ, ਵੇਖੋ ਬਰੀਕ ਬਰੀਕ ਕੱਟਿਆ ਗਾ। ਜੇ ਤੁਸੀਂ ਵੀ ਕੱਟਿਆ ਕਿਸੇ ਨੇ, ਭੈਣਾਂ ਨੇ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਹੁਣ ਆਪਾਂ ਤਾਂਦਲਾ ਕੱਟਾਂਗੇ। ਗਲਾ ਬਹੁਤ ਖਰਾਬ ਹੋਇਆ ਪਿਆ।
ਦਵਾਈ ਲਈ ਸੀ?
ਲਈ ਆ ਦਵਾਈ ਤਾਂ। ਹਾਂਜੀ, ਆਪਣਾ ਤਾਂਦਲੇ ਦੀ ਆਹੀ ਚੀਰਨੀ ਆ। ਤਾਂਦਲਾ ਵੇਖੋ ਜੀ, ਤੁਸੀਂ ਵੇਖੋ ਕਿੰਨਾ ਸੋਹਣਾ ਗਾ। ਵੇਖਣ 'ਚ ਹੀ ਬਹੁਤ ਸੋਹਣਾ ਤੇ ਸਾਗ ਤਾਂ ਉਦੋਂ ਵੀ ਵਧੀਆ ਬਣੂਗਾ।
ਬਹੁਤ ਜਣਿਆਂ ਨੂੰ ਤਾਂ ਪਤਾ ਹੀ ਨਹੀਂ ਹੋਣਾ ਵੀ ਤਾਂਦਲਾ ਕੀ ਚੀਜ਼ ਹੁੰਦੀ ਹੈ।
ਹਾਂ, ਕਈ ਭੈਣਾਂ ਨੂੰ ਪਤਾ ਹੋਊਗਾ ਵੀ ਖਾਂਦੇ ਰਹੇ ਆਪਾਂ ਸਾਗ ਆ ਵੀ ਜਿਵੇਂ ਹੁਣ ਬਣਾ ਲੈਂਦੇ ਸੀਗੇ ਪਹਿਲਾਂ। ਹੁਣ ਵੀ ਸਭ ਕੁਛ ਭੁੱਲ ਗਏ।
ਨਹੀਂ, ਉਹ ਪਹਿਲਾਂ ਕਮੈਂਟ ਕੀਤਾ ਸੀ ਨਾ, ਉਹ ਕਹਿੰਦੇ ਵੀ ਇਹ ਕੀ ਚੀਜ਼ ਆ, ਭੱਖੜੇ ਨੂੰ ਕਹਿੰਦੇ ਸੀ। ਇੱਕ ਇਹਨਾਂ ਨੇ ਕੀਤਾ ਸੀ ਕਮੈਂਟ।
ਅੱਛਾ, ਜਿਹੜੇ ਸਾਡੇ ਵਰਗੇ ਉਹਨਾਂ ਨੂੰ ਤਾਂ ਵੀਰੇ ਪਤਾ ਹੀ ਹੈ ਸਾਰਾ ਕਾਸੇ ਦਾ ਹੀ।
ਪੰਜਾਬ ਦਿਆਂ ਨੂੰ ਤਾਂ ਪਤਾ ਹੀ ਆ,
ਹੂੰ। ਹਾਂ, ਨਹੀਂ ਸਾਰੇ ਲੋਕਾਂ ਨੂੰ ਪਤਾ ਆ ਨਾ ਹੁਣ, ਇਕੱਲੇ ਪੰਜਾਬ ਤੱਕ ਹੀ ਆ। ਜਿਹੜੇ ਹੁਣ ਪਹਿਲਾਂ ਸੀਗੇ ਉਹ ਇਹ 'ਚੋਂ ਕੁਛ ਵੀ ਹਨਾ ਬਣਾਉਂਦੇ ਰਹੇ ਆ। ਹੁਣ ਆਪਣੇ, ਹਾਂ, ਆਪਾਂ ਵੀ ਹੁਣ ਮੇਰੀ ਦਾਦੀ ਬਣਾਉਂਦੀ ਰਹੀ ਆ।
ਪੁਰਾਣਿਆਂ ਨੂੰ।
ਜਿਵੇਂ ਆਪਣੇ ਘਰ 'ਚ ਹੁੰਦਾ ਹਨਾ ਵੀ ਉਵੇਂ ਬੰਦਾ ਬੱਚਾ ਸਿੱਖ ਜਾਂਦਾ। ਅਸੀਂ ਵੀ ਉਹਨਾਂ ਤੋਂ ਹੀ ਸਿੱਖੇ ਵੇ ਆ, ਜਿਵੇਂ ਸਾਗ ਤੇ ਕੱਟਣ, ਆਹ ਦਾਤ ਤੇ ਕੱਟਣਾ।
ਪਹਿਲੀ ਵਾਰ ਤਾਂ ਬਹੁਤ ਵਾਰੀ ਮਰਵਾਇਆ ਮੈਂ ਜਦੋਂ ਕੱਟਣ ਲੱਗੀ। ਇੱਥੇ ਗੁੱਠੇ 'ਚ ਮਾਸ ਲਹਿ ਜਾਂਦਾ ਸੀਗਾ, ਹੁਣ ਤਾਂ ਕੋਈ ਨਹੀਂ ਇਹੋ ਜਿਹੀ ਗੱਲ। ਇੱਕ ਆਏਂ ਆ ਜੀ, ਅੱਗੇ ਆਏ ਆਈਂ ਆਖੇ ਉਖੇ ਲੱਗ ਕੇ ਕੰਮ ਕਰੀ ਜਾਣਾ। ਹੁਣ ਅੱਜ ਕੱਲ੍ਹ ਦੇ ਬੱਚਿਆਂ ਨੂੰ ਜੇ ਕਹੀਏ ਵੀ ਸਿੱਖ ਲਓ ਤਾਂ ਸਿੱਖਣੇ ਵੀ ਨਹੀਂ ਉਹਨਾਂ ਨੇ ਇਹੋ ਜਿਹੇ ਕੰਮ।
ਹੁਣ ਇਹੋ ਜਿਹੇ ਕੰਮਾਂ ਦੀ ਲੋੜ ਹੀ ਨਹੀਂ ਹੈ।
ਲੋੜ ਤਾਂ ਕਦੋਂ ਵੀ ਪੈ ਸਕਦੀ ਹੈ, ਇਹ ਜਿਹੀ ਤਾਂ ਕੋਈ ਗੱਲ ਨਹੀਂ ਗੀ। ਕੀ ਹੋ ਗਿਆ? ਹਾਂਜੀ, ਹੁਣ ਆਪਾਂ ਭੱਖੜਾ ਕੱਟੀ ਜਾਂਦੇ ਆ ਜੀ। ਲੋੜ ਦੀ ਨਹੀਂ ਗੱਲ ਹੈ ਬੇਟਾ, ਆਏਂ ਆ ਵੀ ਇਹ ਤਾਂ ਕੰਮ ਆ, ਸਿੱਖਿਆ ਜਾਵੇ ਤਾਂ ਬਹੁਤ ਵਧੀਆ ਰਹਿੰਦਾ ਗਾ। ਕੰਮ ਤਾਂ ਹਰੇਕ ਹੀ ਸਿੱਖਣਾ ਚਾਹੀਦਾ।
ਸਿੱਖ ਲਾਂਗੇ ਜਦੋਂ ਵਿਹਲਾ ਟਾਈਮ ਹੋਵੇ।
ਹਾਂਜੀ, ਹੁਣ ਆਪਾਂ ਭੱਖੜਾ ਦਿੱਤਾ ਕੱਟ ਜੀ।
ਹੁਣ ਆਪਾਂ ਜੀ ਭਾਂਡੇ ਵਿੱਚ ਦਿੱਤਾ ਪਾ।
ਹਾਂਜੀ, ਇਹ ਜੀ ਜਿਹੜਾ ਭੱਖੜਾ ਹੁੰਦਾ, ਜਿਵੇਂ ਛੋਲਿਆਂ ਦਾ ਸਾਗ ਹੁੰਦਾ, ਜਿਵੇਂ ਆਪਾਂ ਕਹਿ ਦਿੰਦੇ ਆ, ਜਮਾਂ ਉਹਦੇ ਤਰ੍ਹਾਂ ਹੁੰਦਾ ਗਾ। ਓਨਾ ਹੀ ਖੁਸ਼ਕ ਹੁੰਦਾ ਜਿਵੇਂ ਉਹ ਬਣਦਾ ਗਾ।
ਛੋਲੀਏ ਦਾ ਕਿ?
ਹਾਂ, ਛੋਲਿਆਂ ਦਾ, ਹਾਂ, ਉਸੇ ਤਰ੍ਹਾਂ ਹੀ ਪੱਤੇ ਹੁੰਦੇ ਆ ਤੇ ਉਵੇਂ ਹੀ ਬਣਦਾ ਗਾ।
ਹਾਂ, ਛੋਲੀਏ।
ਥੋੜ੍ਹਾ ਜਿਹਾ ਉਹ ਵੀ ਸਖਤ ਹੁੰਦਾ, ਇਹ ਵੀ ਸਖਤ ਹੀ ਹੁੰਦਾ ਗਾ ਭੱਖੜਾ। ਹਾਂਜੀ, ਆਪਾਂ ਦਾਤ ਪੂੰਝ ਕੇ ਰੱਖ ਦਿੱਤਾ। ਹੁਣ ਆਪਾਂ ਧੋਣ ਲੱਗੇ ਹਾਂ ਜੀ ਸਾਗ। ਸਾਗ ਆਪਾਂ ਕਈ ਪਾਣੀਆਂ ਨਾਲ ਧੋਵਾਂਗੇ, ਕਿਉਂ ਕਿਰਕ ਜ਼ਿਆਦਾ ਆ ਇਹਦੇ ਵਿੱਚ।
ਦੋ ਤਿੰਨ ਵਾਰੀ ਧੋਵਾਂਗੇ।
ਜ਼ਿਆਦਾ ਹੀ, ਛੇ ਸੱਤ ਪਾਣੀ ਕੱਢਾਂਗੇ।
ਦਿਖਾਵਾਂਗੇ ਪਰ ਥੋੜ੍ਹਾ ਹੀ, ਇੱਕ ਦੋ ਵਾਰੀ।
ਹਾਂ, ਫਿਰ ਵੀਡੀਓ ਬਾਹਲੀ ਲੰਮੀ ਬਣ ਜਾਣੀ ਹੈ ਨਾ ਜੇ ਸਾਰੇ ਦਿਖਾਉਂਦੇ ਰਹੇ ਤਾਂ।
ਯੈਸ।
ਆਹ ਕੀ ਹੋ ਜਾਂਦਾ।
ਧੋ ਕੇ ਹੁਣ ਕੱਢ ਲਾਂਗੇ ਬਾਲਟੀ 'ਚ ਜੀ।
ਹਾਂਜੀ, ਆਪਾਂ ਬਾਲਟੀ 'ਚ ਕੱਢੀ ਜਾਂਦੇ ਆ ਧੋ ਕੇ। ਹਾਂਜੀ, ਆਪਾਂ ਹੁਣ ਦਿੱਤਾ ਸਾਗ ਧੋ। ਪਾਣੀ ਬਹੁਤ ਕੱਢਣੇ ਪਏ ਜੀ, ਧੋਣਾ ਬਹੁਤ ਵਾਰੀ ਪਿਆ, ਥੋੜ੍ਹੀ ਜਿਹੀ ਕਿਰਕ ਜ਼ਿਆਦਾ ਸੀ। ਹਾਂਜੀ, ਆਪਾਂ ਅੱਗ ਮਚਾ ਕੇ ਪਾਣੀ ਉਬਲਣਾ ਧਰਤਾ ਸੀਗਾ।
ਕੀ ਹੋਈ ਜਾਂਦਾ?
ਹਾਂਜੀ, ਹੁਣ ਆਪਾਂ ਸਾਗ ਪਾ ਦਿੱਤਾ।
ਜਿਹੜਾ ਵੀ ਸਮਾਨ ਚੀਰਿਆ ਵਾ ਸੀ
ਹਾਂ, ਸਾਰਾ ਇਕੱਠਾ ਹੀ ਪਾਤਾ ਜੀ ਆਪਾਂ।
ਹਜੇ ਥੋੜ੍ਹਾ ਜਿਹਾ ਪਾਉਣਾ।
ਹਾਂ, ਬਸ ਆਹ ਭੱਖੜਾ ਰਹਿ ਗਿਆ ਸੀ, ਆਪਾਂ ਹੁਣ ਪਾ ਦਿੰਨੇ ਆ। ਇਹ ਅੱਡ ਧੋਤਾ ਸੀ, ਇਹਦੇ ਚ ਕਰਕ ਥੋੜ੍ਹੀ ਜਿਹੀ ਵੱਧ ਸੀਗੀ। ਹਾਂਜੀ, ਹੁਣ ਆਪਾਂ ਸਾਗ ਪਾ ਕੇ ਵੇਖੋ ਜੀ, ਹੁਣ ਆਪਣਾ ਸਾਗ ਰਿੱਝੀ ਜਾਂਦਾ। ਹੁਣ ਆਪਾਂ ਲਸਣ ਪਾ ਦਿੱਤੀ। ਹਾਂਜੀ, ਆਪਣਾ ਸਾਗ ਰਿੱਝੀ ਜਾਂਦਾ।
ਪਾਣੀ ਛੱਡਤਾ ਸਾਗ ਨੇ।
ਹਾਂਜੀ, ਆਪਾਂ ਹੁਣ ਮਿਰਚ ਪਾ ਦਿੱਤੀ, ਨੂਣ। ਹਾਂਜੀ, ਹੁਣ ਆਪਣਾ ਸਾਗ ਰਿੱਝ ਗਿਆ, ਆਪਾਂ ਆਲਣ ਲਾਉਣ ਲੱਗੇ ਆ, ਘੋਟਦੇ ਆ ਜੀ ਹੁਣ ਆਪਾਂ ਸਾਗ ਨੂੰ।
ਆਲਣ ਦਾ ਦੱਸ ਦੇ ਮਾਮਾ
ਹਾਂ
ਵੀ ਆਟਾ ਪਾ ਕੇ ਘੁੱਟਣਾ ਹਨਾ।
ਹਾਂਜੀ, ਆਪਾਂ ਆਲਣ ਲਾ ਕੇ ਹੁਣ ਘੋਟੀ ਜਾਂਦੇ ਆ ਸਾਗ ਨੂੰ। ਵੇਖੋ ਸਾਗ ਕਿੰਨਾ ਸੋਹਣਾ ਬਣਿਆ, ਘੋਟ ਕੇ ਵਿਖਾਉਣੇ ਆ ਜੀ ਤੁਹਾਨੂੰ। ਪਤਾ ਹੀ ਨਹੀਂ ਲੱਗਦਾ ਵੀ ਉਹ ਸਾਗ ਆਪਣਾ ਸਰ੍ਹੋਂ ਦਾ ਕਿ ਇਹ ਭੱਖੜੇ ਦਾ, ਤਾਂਦਲੇ ਦਾ। ਵੇਖੋ ਜੀ ਸਾਗ, ਵੇਖੋ ਤੁਸੀਂ, ਮਲਾਈ ਵਰਗਾ ਬਣ ਗਿਆ। ਨਾਲੇ ਆਪਾਂ ਦੇਸੀ ਜੁਗਾੜ ਹੀ ਲਾਇਆ, ਨਹੀਂ ਮਸ਼ੀਨ ਮਸ਼ੂਨ ਫੇਰੀ ਆ। ਕਈ ਹੁਣ ਮਸ਼ੀਨ ਨਾਲ ਵੀ ਘੋਟ ਦਿੰਦੇ ਆ, ਆਪਾਂ ਮੱਧਣੀ ਨਾਲ ਹੀ ਘੋਟਿਆ।
ਵੇਖੋ, ਸਾਗ ਬਹੁਤ ਸੋਹਣਾ ਬਣ ਗਿਆ। ਹੁਣ ਖਾਣ 'ਚ ਵੇਖਾਂਗੇ ਜੀ ਕਿਵੇਂ ਬਣਿਆ, ਉਹ ਤੁਹਾਨੂੰ ਦੱਸਾਂਗੇ। ਹਾਂਜੀ, ਹੁਣ ਆਪਾਂ ਤੜਕਾ ਲਾਉਣ ਲੱਗੇ ਹਾਂ ਸਾਗ ਨੂੰ। ਆਪਾਂ ਪਾਤਾ ਘਿਓ ਦੇਸੀ। ਹੁਣ ਜੀ ਆਪਾਂ ਮਿਰਚਾਂ ਲਈਆਂ, ਲਸਣ ਲਿਆ ਤੇ ਪਿਆਜ਼ ਲਿਆ।
ਮਿਰਚਾਂ ਇਹ ਸੁੱਕੀਆਂ ਹੋਈਆਂ ਲਾਲ ਮਿਰਚਾਂ?
ਹਾਂਜੀ, ਸੁੱਕੀਆਂ ਲਾਲ ਮਿਰਚਾਂ ਗੀਆਂ। ਹਾਂਜੀ, ਆਪਾਂ ਪਿਆਜ਼ ਦਿੱਤੇ ਪਾ।
ਵਿੱਚ ਦੋ ਮਿਰਚਾਂ ਪਾ।
ਵਿੱਚ ਹੀ ਮਿਰਚਾਂ ਪਾਤੀਆਂ ਜੀ ਦੋ।
ਤੜਕੇ ਦੀ ਸਮੈਲ ਵੀ ਬਹੁਤ ਵਧੀਆ ਆਉਂਦੀ ਸੀ।
ਹਾਂਜੀ, ਲਸਣ ਪਾ ਦਿੱਤੀ ਹੁਣ ਆਪਾਂ। ਹਾਂਜੀ, ਆਪਾਂ ਹੁਣ ਲੂਣ ਮਿਰਚ ਥੋੜਾ ਥੋੜਾ ਪਾਉਣੇ ਆ, ਥੋੜਾ ਜਿਹਾ ਘੱਟ ਸੀ ਉਹਦੇ ਵਿੱਚ। ਹਾਂਜੀ, ਹੁਣ ਆਪਾਂ ਟਮਾਟਰ ਪਾਉਣ ਲੱਗੇ ਆ। ਹਾਂਜੀ, ਹੁਣ ਆਪਾਂ ਸਾਗ ਪਾ ਦਿੰਨੇ ਆ। ਹਾਂਜੀ, ਆਪਾਂ ਸਾਗ ਪਾਤਾ, ਹੁਣ ਹਿਲਾਉਣ ਲੱਗੇ ਆ। ਹਾਂਜੀ, ਵੇਖੋ ਬਹੁਤ ਸੋਹਣਾ ਸਾਗ ਬਣਿਆ। ਹਾਂਜੀ, ਆਪਣਾ ਸਾਗ ਹੁਣ ਤੜਕੇ ਵਾਲਾ ਹੋ ਗਿਆ ਤਿਆਰ। ਹਾਂਜੀ, ਹੁਣ ਆਪਾਂ ਥਾਲੀ ਦਿੱਤੀ ਤਿਆਰ ਕਰ ਤਿਆਰ ਕਰਤੀ ਜੀ। ਤੇ ਹੁਣ ਤੁਸੀਂ ਜੇ ਤੁਹਾਨੂੰ ਵਧੀਆ ਲੱਗੀ ਵੀਡੀਓ ਤੇ ਸਾਰੀ ਵੇਖਿਓ ਤੇ ਲਾਈਕ ਕਰਿਓ, ਕਮੈਂਟ ਕਰਿਓ।